Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮੁੱਦੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਅਮਰੀਕਾ ਵੈਨਜ਼ੂਏਲਾ ਟਕਰਾਅ ਦਾ ਕੈਨੇਡਾ ਦੇ ਤੇਲ ਦੇ ਉੱਤੇ ਜਾਂ ਇਕਨੋਮੀ ਦੇ ਉੱਤੇ ਕੀ ਅਸਰ ਪਊਗਾ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਦੂਜਾ, ਅੰਟੈਰੀਓ ਦੇ ਵਿੱਚ ਘਰਾਂ ਤੋਂ ਕੰਮ ਕਰਨ ਸੰਬੰਧੀ ਨਿਯਮਾਂ ਦਾ ਰੌਲਾ ਰੱਪਾ ਪੈ ਰਿਹਾ, ਪ੍ਰਦਰਸ਼ਨ ਹੋ ਰਹੇ ਆ। ਤੀਜਾ, ਪਹਿਲੀ ਵਾਰ ਜਿਹੜੇ ਘਰ ਖਰੀਦਣ ਵਾਲੇ ਨੇ ਉਹਨਾਂ ਦੇ ਲਈ ਖਾਸ ਰਿਆਇਤਾਂ ਜਾਂ ਖਾਸ ਯਤਨ ਕੀਤੇ ਜਾ ਰਹੇ ਨੇ। BC ਦੇ ਵਿੱਚ ਕਈ ਟ੍ਰੇਡਾਂ ਦੇ ਵਿੱਚ ਨੌਕਰੀਆਂ ਜ਼ਿਆਦਾ ਨੇ 2026 ਦੇ ਵਿੱਚ, ਜਿੱਥੇ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਵੀ ਕੋਈ ਅਸਰ ਨਹੀਂ, ਤੇ ਕੈਨੇਡਾ ਦੇ ਵਿੱਚ ਜਿਹੜੀ ਸਸਤੀ ਭਾਰ ਘਟਾਉਣ ਵਾਲੀ ਦਵਾਈ ਆ ਉਹ ਸਮਰ ਦੇ ਵਿੱਚ ਉਪਲਬਧ ਹੋਵੇਗੀ। ਸਭ ਤੋਂ ਪਹਿਲੀ ਗੱਲਬਾਤ ਜਿਹੜਾ ਇਸ ਵੇਲੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਚਰਚਾ ਦਾ ਵਿਸ਼ਾ ਆ, ਕੱਲ੍ਹ ਜਿਹਦੇ ਉੱਤੇ ਅਸੀਂ ਵਿਸਥਾਰ ਦੇ ਵਿੱਚ ਗੱਲਬਾਤ ਕੀਤੀ ਹੈ, ਵੈਨਜ਼ੂਏਲਾ ਤੇ ਅਮਰੀਕਾ ਦਾ। ਅਮਰੀਕਾ ਨੇ ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ ਫੜ ਕੇ ਲੈ ਆਂਦਾ ਨਿਊਯਾਰਕ ਦੇ ਵਿੱਚ, ਕੱਲ੍ਹ ਕੋਰਟ ਦੇ ਵਿੱਚ ਪੇਸ਼ ਕੀਤਾ। ਕੋਰਟ ਨੇ ਸਾਫ਼ ਤੌਰ ਦੇ ਉੱਤੇ ਉਹਨਾਂ ਤੇ ਦੋਸ਼ ਲਾਏ, ਉਹਨੇ ਦੋਸ਼ ਮੰਨਣ ਤੋਂ ਨਾ ਕਰ ਦਿੱਤਾ। ਉਹ ਕਹਿੰਦਾ ਵੀ ਮੈਨੂੰ ਧੱਕਾ ਕੀਤਾ ਗਿਆ ਮੇਰੇ ਨਾਲ। ਕਿਤੇ ਨਾ ਕਿਤੇ ਗੱਲਬਾਤ ਸਾਰੀ ਜਾ ਕੇ ਆਇਲ ਦੇ ਨਾਲ ਸੰਬੰਧ ਰੱਖਦੀ ਆ। ਆਇਲ ਦੇ ਉੱਤੇ ਇਹਦਾ ਰੌਲਾ ਰੱਪਾ ਪੈਂਦਾ ਕਿ ਜਦੋਂ ਨੈਸ਼ਨਲਾਈਜੇਸ਼ਨ ਵੈਨਜ਼ੂਏਲਾ ਦੇ ਵਿੱਚ ਆਇਲ ਦੀ ਕੀਤੀ ਗਈ ਸੀ, ਸਰਕਾਰ ਨੇ ਕੰਟਰੋਲ ਆਪਣੇ ਹੱਥ ਲੈ ਲਿਆ ਸੀ, ਅਮਰੀਕਾ ਦੀਆਂ ਕੰਪਨੀਆਂ ਨੂੰ ਬਾਹਰ ਕੱਢ ਦਿੱਤਾ ਸੀ, ਦੋ ਬਾਹਰ ਚਲੇ ਗਈਆਂ ਸੀ, ਦੋ ਉੱਥੇ ਰਹਿ ਗਈਆਂ ਸੀ। ਅਸਲ ਦੇ ਵਿੱਚ ਉਹ ਆਇਲ ਦਾ ਕਿਤੇ ਨਾ ਕਿਤੇ ਰੌਲਾ ਦੱਸਦੇ ਆ। ਹਾਲਾਂਕਿ ਕੁਝ ਲੋਕ ਇਸ ਗੱਲ ਦੇ ਨਾਲ ਵੀ ਸਹਿਮਤ ਆ ਵੀ ਇਹ ਆਇਲ ਦਾ ਰੌਲਾ ਨਹੀਂ ਆ, ਸਿਰਫ ਕਿਉਂਕਿ ਅਮਰੀਕਾ ਦੂਜੇ ਦੁਨੀਆ ਦੇ ਦੇਸ਼ਾਂ ਤੋਂ ਆਪਣਾ ਬਚਾਅ ਕਰਨਾ ਚਾਹੁੰਦਾ ਜਿਹੜੇ ਉਹਦੇ ਵਿਰੋਧੀ ਦੇਸ਼ ਨੇ, ਚਾਈਨਾ, ਰਸ਼ੀਆ, ਜਿਹੜਾ ਕਿੰਨੇ ਮਿਲੀਅਨ ਬਿਲੀਅਨ ਡਾਲਰ ਇੱਥੇ ਕਿਊਬਾ ਦੇ ਵਿੱਚ ਲਾ ਰਹੇ ਸੀ ਆਪਣੇ ਵੈਨਜ਼ੂਏਲਾ ਦੇ ਵਿੱਚ, ਉਹਦਾ ਸੰਬੰਧ ਸਿੱਧਾ ਜੁੜ ਰਿਹਾ। ਆਇਲ ਦਾ ਹੁਣ ਰੌਲਾ ਕੀ ਹੈ ਤੇ ਇਹਦਾ ਕੈਨੇਡਾ ਦੇ ਨਾਲ ਕੀ ਸੰਬੰਧ ਆ, ਕੈਨੇਡਾ ਦੇ ਉੱਤੇ ਇਹਦਾ ਕੀ ਅਸਰ ਪਊਗਾ? ਕੈਨੇਡਾ ਇਸ ਵੇਲੇ ਇਸ ਗੱਲ ਤੋਂ ਚਿੰਤਤ ਆ ਕਿ ਜਿਹੜਾ ਵੈਨਜ਼ੂਏਲਾ ਦਾ ਆਇਲ ਆ ਇਹ ਕੈਨੇਡਾ ਦੇ ਆਇਲ ਨੂੰ ਰਿਪਲੇਸ ਕਰ ਸਕਦਾ। ਕੈਨੇਡਾ ਕੋਲ ਵੀ ਤੇਲ ਆ, ਕੱਚਾ ਤੇਲ, ਕਰੂਡ ਆਇਲ, ਵੈਨਜ਼ੂਏਲਾ ਦੇ ਕੋਲ ਵੀ ਕਰੂਡ ਆਇਲ ਆ। ਤੇ ਇਹਦੇ ਨਾਲ ਹੋਊਗਾ ਕੀ ਕਿ ਅਮਰੀਕਾ ਦੇ ਕੋਲੇ ਜਦੋਂ ਕੰਟਰੋਲ ਹੋ ਗਿਆ, ਹਾਲਾਂਕਿ ਬਹੁਤ ਦਹਾਕਿਆਂ ਦਾ ਕੰਮ ਆ ਇਹ, ਕੋਈ ਅੱਜ ਕੱਲ੍ਹ ਵਾਲੀ ਗੱਲ ਨਹੀਂ ਆ, ਉਸ ਵੇਲੇ ਜਦੋਂ ਉਹਨਾਂ ਦਾ ਉਹਨਾਂ ਦੇ ਉੱਤੇ ਕੰਟਰੋਲ ਆ ਗਿਆ ਤਾਂ ਜਿਹੜੀ ਵੈਨਜ਼ੂਏਲਾ ਦੀ ਆਇਲ ਇੰਡਸਟਰੀ ਆ ਉਹਨਾਂ ਨੇ ਦੁਬਾਰਾ ਇਹਨੂੰ ਐਕਸਪੋਰਟ ਕਰਨਾ ਸ਼ੁਰੂ ਕਰ ਦੇਣਾ। ਦੁਨੀਆ ਦੇ ਵਿੱਚ ਜਿੱਥੇ ਜਿੱਥੇ ਕੈਨੇਡਾ ਦਾ ਤੇਲ ਜਾ ਰਿਹਾ, ਫਿਰ ਉੱਥੇ ਉੱਥੇ ਅਮਰੀਕਾ ਦਾ ਤੇਲ ਜਾਊਗਾ, ਕਿਉਂਕਿ ਸਾਡਾ ਤੇਲ ਤੇ ਵੈਨਜ਼ੂਏਲਾ ਦੇ ਤੇਲ ਦੀ ਕੁਆਲਿਟੀ ਲਗਭਗ ਇੱਕੋ ਦੱਸੀ ਜਾ ਰਹੀ ਹੈ। ਵੈਨਜ਼ੂਏਲਾ ਦੇ ਕੋਲ ਦੁਨੀਆ ਦਾ ਸਭ ਤੋਂ ਵੱਡਾ ਆਇਲ ਰਿਜ਼ਰਵ ਆ। ਇਹ ਆਇਲ ਪ੍ਰੋਡਕਸ਼ਨ ਜੇ ਵਧਾ ਦਿੰਦਾ ਆ ਤੇ ਇਹਦੇ ਨਾਲ ਹੋਊਗਾ ਕੀ ਕਿ ਇਹ ਉਸ ਚੀਜ਼ ਨੂੰ ਅਮਰੀਕਾ ਦੇ ਵਿੱਚ ਵੇਚਣਾ, ਅਮਰੀਕਾ ਜਿਹੜਾ ਉਹਨੂੰ ਦੁਨੀਆ ਦੇ ਵਿੱਚ ਵੇਚਣਾ ਸ਼ੁਰੂ ਕਰ ਦਊਗਾ। ਦੁਨੀਆ ਦੇ ਬਾਕੀ ਦੇਸ਼ਾਂ ਦੇ ਨਾਲ ਕੰਪੀਟੀਸ਼ਨ ਆ ਜਾਊਗਾ, ਜਿਹਦੇ ਵਿੱਚ ਕੈਨੇਡਾ ਵੀ ਇੱਕ ਆ। ਤੇ ਕੈਨੇਡਾ ਦੀ ਇਕਨੋਮੀ ਤਾਂ ਅਮਰੀਕਾ ਦੇ ਹਿਸਾਬ ਨਾਲ ਹੈ ਕੁਛ ਨਹੀਂ ਆ, ਇਹਦੇ ਉੱਤੇ ਅਸਰ ਬਹੁਤ ਵੱਡਾ ਪੈਣਾ। US market Canada ਦੇ ਲਈ ਬਹੁਤ ਇੰਪੋਰਟੈਂਟ ਆ। ਕੈਨੇਡਾ ਦਾ ਬਹੁਤਾ ਆਇਲ ਅਮਰੀਕਾ ਦੇ ਵਿੱਚ ਵੇਚਿਆ ਜਾਂਦਾ। ਜਿਹੜੀਆਂ ਅਮਰੀਕਾ ਦੀਆਂ ਬਹੁਤ ਸਾਰੀਆਂ ਰਿਫਾਈਨਰੀਜ਼ ਨੇ ਉਹ ਬਹੁਤ ਹੈਵੀ ਕਰੂਡ ਨੂੰ ਜਿਹੜਾ ਉਹਨੂੰ ਰਿਫਾਈਨ ਕਰਨ ਦੇ ਲਈ ਡਿਜ਼ਾਈਨ ਕੀਤੀਆਂ ਗਈਆਂ। ਸੋ ਕੈਨੇਡਾ ਤੇ ਵੈਨਜ਼ੂਏਲਾ ਇਹ ਦੋਵੇਂ ਉਹ ਆਇਲ ਪ੍ਰੋਡਿਊਸ ਕਰਦੇ ਆ। ਮਾਰਕ ਕਾਰਨੀ ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਇਸ ਤੌਰ ਤੇ ਖਾਸ ਤੌਰ ਦੇ ਉੱਤੇ ਕਿਹਾ ਕਿ ਕੈਨੇਡਾ ਆਪਣੀ ਆਇਲ ਸੇਲ ਨੂੰ, ਆਪਣੇ ਆਇਲ ਦੀ ਜਿਹੜੀ ਸੇਲ ਆ, ਇਹਨੂੰ ਏਸ਼ੀਆ ਦੇ ਵਿੱਚ ਐਕਸਪੈਂਡ ਕਰਨਾ ਚਾਹੁੰਦਾ, ਵਧਾਉਣਾ ਚਾਹੁੰਦਾ। ਉਹਨਾਂ ਨੂੰ ਇਹ ਲੱਗਦਾ ਕਿ ਜਿਹੜਾ ਕੈਨੇਡੀਅਨ ਆਇਲ ਆ ਜ਼ਿਆਦਾ ਸਟੇਬਲ ਆ ਤੇ ਵੈਨਜ਼ੂਏਲਾ ਦੇ ਆਇਲ ਨਾਲੋਂ ਇਹਦਾ ਰਿਸਕ ਘੱਟ ਆ। ਪੀਅਰ ਪੋਲੀਐਵ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਨੇ ਇੱਕ ਚੇਤਾਵਨੀ ਦਿੱਤੀ ਹੈ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਐਵ ਉਹ ਕਹਿੰਦੇ ਆ ਕਿ ਜੇ ਅਮਰੀਕਾ ਨੇ ਵੈਨਜ਼ੂਏਲਾ ਦੇ ਉੱਤੇ ਸੈਂਕਸ਼ਨਸ ਖਤਮ ਕਰ ਦਿੱਤੀਆਂ ਤਾਂ ਕੈਨੇਡੀਅਨ ਆਇਲ ਐਕਸਪੋਰਟ ਸਿੱਧੇ ਸਿੱਧਾ ਅਮਰੀਕਾ ਨੂੰ ਜਾਂਦਾ ਡ੍ਰੌਪ ਹੋ ਜਾਊਗਾ, ਘਟ ਜਾਊਗਾ। ਪਾਈਪਲਾਈਨ ਡਿਸਕਸ ਕੀਤੀ ਜਾ ਰਹੀ ਹੈ। ਪੀਅਰ ਪੋਲੀਐਵ ਨੇ ਖਾਸ ਤੌਰ ਦੇ ਉੱਤੇ ਇਹ ਕਿਹਾ ਕਿ ਕੈਨੇਡਾ ਨੂੰ ਇਸ ਵੇਲੇ ਇੱਕ ਪਾਈਪਲਾਈਨ ਚਾਹੀਦੀ ਆ ਪੈਸੀਫਿਕ ਕੋਸਟ ਨੂੰ, ਤਾਂ ਕਿ ਇਹ ਸਾਰਾ ਆਇਲ ਜਿਹੜਾ ਏਸ਼ੀਆ ਦੀਆਂ ਕੰਟਰੀਜ਼ ਨੂੰ ਸ਼ਿਪ ਕੀਤਾ ਜਾ ਸਕੇ, ਬਜਾਏ ਇਹਦੇ ਕਿ ਅਸੀਂ ਅਮਰੀਕਾ ਦੇ ਉੱਤੇ ਰਿਲਾਏ ਕਰੀਏ ਜਾਂ ਉਹਨਾਂ ਦੇ ਭਰੋਸੇ ਦੇ ਉੱਤੇ ਬੈਠੇ ਰਹੀਏ। ਬ੍ਰਿਟਿਸ਼ ਕੋਲੰਬੀਆ ਹੁਣ ਇਹਦੇ ਵਿੱਚ ਬਹੁਤ ਮਹੱਤਵਪੂਰਨ ਆ। ਪਾਈਪਲਾਈਨ ਬ੍ਰਿਟਿਸ਼ ਕੋਲੰਬੀਆ ਨੂੰ ਇਹਦੀ ਕੋਸਟ ਨੂੰ ਆਉਣੀ, ਜਿਹੜੇ ਟੈਂਕਰਸ ਨੇ ਇੱਥੋਂ ਫਿਰ, ਕਿਉਂਕਿ ਅਲਬਰਟਾ ਦੇ ਵਿੱਚ ਤੇਲ ਆ, ਅਲਬਰਟਾ ਤੋਂ ਇੱਥੇ ਆਊਗੀ ਆਪਣੇ BC ਦੇ ਵਿੱਚ, ਇੱਥੇ ਸਮੁੰਦਰ ਦੇ ਕੰਢੇ ਦੇ ਉੱਤੇ ਪਾਈਪ ਦੇ ਰਾਹੀਂ, ਪਾਈਪ ਮਤਲਬ ਬਹੁਤ ਵੱਡੀ ਪਾਈਪਲਾਈਨ ਆ ਉਹ। ਜਦੋਂ ਇੱਥੇ ਆਊਗੀ ਤੇ ਇੱਥੋਂ ਫਿਰ ਜਿਹੜਾ ਆਇਲ ਅੱਗੇ ਏਸ਼ੀਆ ਨੂੰ ਟੈਂਕਰਸ ਦੇ ਵਿੱਚ, ਵੱਡੇ ਵੱਡੇ ਸ਼ਿਪ, ਜਹਾਜ਼ ਸਮੁੰਦਰੀ, ਉਹਨਾਂ ਦੇ ਵਿੱਚ ਜਾਊਗਾ। ਹੁਣ ਉਹ ਜਿੱਥੇ ਉਹ ਪਾਈਪਲਾਈਨ ਆਉਣੀ ਆ, ਉੱਥੇ ਰੌਲਾ ਇਹ ਆ ਕਿ ਉੱਥੇ ਆਇਲ ਟੈਂਕਰ ਦੇ ਉੱਤੇ ਬੈਨ ਆ, ਇੱਕ ਖਾਸ ਮਤਲਬ ਸਾਈਜ਼ ਤੋਂ ਵੱਡਾ ਟੈਂਕਰ ਉੱਥੇ ਨਹੀਂ ਆ ਸਕਦਾ, ਉਹ ਇੱਕ ਵੱਖਰਾ ਇਸ਼ੂ ਚੱਲਦਾ। ਜਿਹੜੇ ਅਲਬਰਟਾ ਦੇ ਪ੍ਰੀਮੀਅਰ ਆ ਡੈਨੀਅਲ ਸਮਿਥ, ਉਹ ਇਹ ਕਹਿੰਦੇ ਆ ਕਿ ਜਿਹੜੀ ਵੈਨਜ਼ੂਏਲਾ ਦੇ ਵਿੱਚ ਸਿਚੁਏਸ਼ਨ ਆ, ਉਹ ਇਹ ਦੱਸਦੀ ਆ ਕਿ ਸਾਨੂੰ ਪਾਈਪਲਾਈਨ ਅਪਰੂਵਲ ਦੇ ਵਿੱਚ, ਪ੍ਰੋਜੈਕਟ ਦੇ ਵਿੱਚ ਤੇਜ਼ੀ ਦੇ ਨਾਲ ਮੂਵ ਕਰਨਾ ਪਊਗਾ ਤਾਂ ਕਿ ਅਸੀਂ ਆਪਣੀ ਇਕਨੋਮੀ ਨੂੰ ਬਚਾ ਸਕੀਏ। ਹਾਲਾਂਕਿ ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਵੈਨਜ਼ੂਏਲਾ ਵਾਲਾ ਵੀ ਕੋਈ 2-4 ਦਿਨਾਂ 'ਚ ਸ਼ੁਰੂ ਨਹੀਂ ਹੋ ਜਾਣਾ, ਉਹਨੂੰ ਵੀ ਦਹਾਕੇ ਲੱਗਣੇ ਆ, ਤੇ ਕਹਿੰਦੇ ਸਾਨੂੰ ਵੀ ਇੱਧਰੋਂ ਕਾਫੀ ਤੇਜ਼ੀ ਕਰਨੀ ਚਾਹੀਦੀ ਆ। ਹੁਣ ਫੈਡਰਲ ਸਰਕਾਰ ਦਾ ਕੀ ਵਾਅਦਾ ਆ? ਫੈਡਰਲ ਸਰਕਾਰ ਨੇ ਇੱਕ ਐਗਰੀਮੈਂਟ ਸਾਈਨ ਕੀਤਾ ਅਲਬਰਟਾ ਦੇ ਨਾਲ ਵੀ ਅਸੀਂ ਜਿਹੜੀ ਇਹ ਇੱਕ ਪ੍ਰਾਈਵੇਟਲੀ ਬਿਲਡ ਜਿਹੜੀ ਪਾਈਪਲਾਈਨ ਆ ਉਹ ਮਨਜ਼ੂਰ ਕਰਦੇ ਆ ਇਸ ਕੋਸਟ ਨੂੰ, ਤੇ ਜਿਹੜੀ ਇੰਡੀਜੀਨੀਅਸ ਕੋ ਓਨਰਸ਼ਿਪ ਦੇ ਨਾਲ ਤੇ ਉਹਦੇ ਬੈਨੀਫਿਟਸ ਦੇ ਨਾਲ ਜਿਹੜੀ ਐਪਲੀਕੇਸ਼ਨ ਆ ਇਹਦੀ ਇਹ 1 ਜੁਲਾਈ ਨੂੰ ਹੋਣ ਦੀ ਸ਼ੁਰੂ ਆ। ਕੈਨੇਡਾ ਨੂੰ ਇੱਕ, ਹਾਲਾਂਕਿ ਇੱਥੇ BC ਜਿਹੜਾ ਇਹਦਾ ਵਿਰੋਧ ਕਰ ਰਿਹਾ, BC ਦੇ ਵਿੱਚ ਉਹ ਕਹਿੰਦੇ ਅਸੀਂ ਅਲਾਓ ਨਹੀਂ ਕਰਦੇ, ਇੰਡੀਜੀਨੀਅਸ ਦੇ ਇਸ਼ੂਜ਼ ਨੇ, ਆਇਲ ਟੈਂਕਰ ਬੈਨ ਦਾ ਇਸ਼ੂ ਆ ਵੀ ਇੱਥੇ ਆ ਕੇ ਕਿਤੇ ਉਹ ਲੀਕ ਹੋ ਸਕਦੇ ਆ, ਉਹਦਾ ਨੁਕਸਾਨ ਹੋਊਗਾ। ਜਿਹੜਾ ਜੇ ਕੈਨੇਡਾ ਨਵੀਂ ਆਇਲ ਮਾਰਕੀਟ ਨਹੀਂ ਲੱਭਦਾ ਤੇ ਉਧਰੋਂ ਉਹਨਾਂ ਦੀ ਪ੍ਰੋਡਕਸ਼ਨ ਉੱਥੇ ਸ਼ੁਰੂ ਹੋ ਜਾਂਦੀ ਆ, ਇੱਥੇ ਨੌਕਰੀਆਂ ਜਾਣਗੀਆਂ, ਇਹ ਪੱਕੀ ਗੱਲ ਆ। ਸਰਕਾਰ ਦਾ ਜਿਹੜਾ ਰੈਵਨਿਊ ਆਉਂਦਾ ਆ ਉਹ ਡਿੱਗ ਜੂਗਾ। ਕੈਨੇਡਾ ਸਿੱਧਾ ਸਿੱਧਾ ਫਿਰ ਅਮਰੀਕਾ ਦੇ ਉੱਤੇ, ਹੁਣ ਵੀ ਅਮਰੀਕਾ ਦੇ ਉੱਤੇ ਡਿਪੈਂਡੈਂਟ ਆ, ਫਿਰ ਇਹਦੇ ਤੋਂ ਵੀ ਜ਼ਿਆਦਾ ਉਹਨਾਂ ਦੇ ਫੈਸਲੇ ਦੇ ਉੱਤੇ ਨਿਰਭਰ ਕਰੂਗਾ। ਜਿਹੜੇ ਪਾਈਪਲਾਈਨ ਦੇ ਉੱਤੇ ਮਤਲਬ ਗੱਲ ਕਰ ਰਹੇ ਆ, ਜਿਹੜੇ ਸਪੋਰਟਰ ਇਹ ਕਹਿੰਦੇ ਆ ਕਿ ਪਾਈਪਲਾਈਨ ਦੇ ਨਾਲ ਸਾਡੀ ਸਿਕਿਉਰਿਟੀ ਹੋਊਗੀ, ਕ੍ਰਿਟਿਕ ਇਹ ਕਹਿ ਰਹੇ ਆ ਕਿ ਇਹਦੇ ਨਾਲ ਐਨਵਾਇਰਮੈਂਟਲ ਇੰਪੈਕਟ ਪੈਣਾ ਆ ਤੇ ਚੀਜ਼ਾਂ ਜਿਹੜੀਆਂ ਜ਼ਿਆਦਾ ਹੋਰ ਤਰੀਕੇ ਨਾਲ ਹੋ ਜਾਣਗੀਆਂ। ਸੋ ਹੁਣ ਕੀ ਸਿਚੁਏਸ਼ਨ ਬਣਦੀ ਹੈ ਇਹ ਦੇਖਣ ਵਾਲੀ ਹੈ, ਪਰ ਥੋੜ੍ਹੀ ਜਿਹੀ ਚਿੰਤਾ ਕੈਨੇਡਾ ਦੇ ਵਿੱਚ ਸਾਰੇ ਕੁਝ ਨੂੰ ਲੈ ਕੇ ਇਸ ਵੇਲੇ ਹੋ ਰਹੀ ਹੈ। ਅਗਲੀ ਗੱਲਬਾਤ ਅੰਟੈਰੀਓ ਦੀ ਹੈ। ਅੰਟੈਰੀਓ ਸਰਕਾਰ ਦੇ ਵਰਕਰਸ ਇਸ ਵੇਲੇ ਉਹਨਾਂ ਨੂੰ ਜ਼ਰੂਰੀ ਹੈ, ਜਿਹੜਾ ਬੰਦਾ ਵੀ ਅੰਟੈਰੀਓ ਸਰਕਾਰ ਦੇ ਵਿੱਚ ਇੱਕ ਸਰਕਾਰੀ ਨੌਕਰੀ ਦੇ ਉੱਤੇ ਕੰਮ ਕਰਦਾ, ਵੀ ਤੁਸੀਂ ਆਫਿਸ ਦੇ ਵਿੱਚ 5 ਦਿਨ ਦੇ ਲਈ ਹਫ਼ਤੇ ਦੇ ਵਿੱਚ ਆਓ, ਤੁਹਾਡਾ ਜ਼ਰੂਰੀ ਆ। ਇਹ ਤੋਂ ਪਹਿਲਾਂ ਉਹਨਾਂ ਨੂੰ ਇਹ ਅਲਾਉ ਕੀਤਾ ਸੀ ਕਿ ਤੁਸੀਂ ਘਰੋਂ ਵੀ ਕੰਮ ਕਰ ਸਕਦੇ ਆ ਤੇ ਹਾਈਬ੍ਰਿਡ ਸਿਸਟਮ ਦੇ ਤਹਿਤ ਜਿਹੜਾ ਕੋਵਿਡ-19 ਦੇ ਵੇਲੇ ਸ਼ੁਰੂ ਕੀਤਾ ਗਿਆ ਸੀ। ਇਹ ਹੁਣ ਉੱਥੇ ਵਰਕਰ ਪ੍ਰੋਟੈਸਟ ਕਰ ਰਹੇ ਆ, ਉਹ ਪ੍ਰਦਰਸ਼ਨ ਕਰ ਰਹੇ ਆ। ਬਹੁਤ ਸਾਰੇ ਜਿਹੜੇ ਵਰਕਰ ਨੇ ਉਹ ਇਹ ਕਹਿੰਦੇ ਕਿ ਹਾਈਬ੍ਰਿਡ ਸਿਸਟਮ ਜ਼ਿਆਦਾ ਚੰਗੀ ਤਰ੍ਹਾਂ ਕੰਮ ਕਰਦਾ ਸੀ, ਇਹਦੇ ਨਾਲ ਵਰਕ ਬੈਲੈਂਸ ਜ਼ਿਆਦਾ ਹੁੰਦਾ ਸੀ, ਜੌਬ ਫੈਮਿਲੀ ਲਾਈਫ ਉਹ ਦੋਵੇਂ ਬੈਲੈਂਸ ਹੁੰਦੀਆਂ, ਉਹਨਾਂ ਦਾ ਕਮਿਊਟ ਜਿਹੜਾ ਟਾਈਮ ਆ ਉਹ ਬਚਦਾ ਆ, ਆਉਣ ਜਾਣ ਦਾ ਸਮਾਂ ਬਚਦਾ ਆ, ਇਹਦੇ ਨਾਲ ਸਟ੍ਰੈਸ ਘਟਦੀ ਆ। ਤੇ ਉਹ ਕਹਿੰਦੇ ਵੀ ਸਾਨੂੰ ਬਿਨਾਂ ਲੋੜ ਤੋਂ ਕੰਮ ਦੇ ਉੱਤੇ ਜ਼ਬਰਦਸਤੀ ਸੱਦਿਆ ਜਾ ਰਿਹਾ। ਹੁਣ ਦੋਵਾਂ ਧਿਰਾਂ ਦੇ ਪੱਖ ਨੇ, ਸਰਕਾਰ ਦਾ ਜਾਂ ਕੰਪਨੀਆਂ ਦਾ ਪੱਖ ਤੇ ਇਹ ਆ ਵੀ ਹੁਣ ਜਦੋਂ ਕੋਵਿਡ ਖਤਮ ਹੋ ਗਿਆ, ਇਹ ਤੋਂ ਪਹਿਲਾਂ ਜਿੱਦਾਂ ਕੰਮ ਚੱਲਦਾ ਸੀ, ਕੋਈ ਬੰਦਾ ਨੌਕਰੀ ਕਰਨ ਦੇ ਲਈ ਕਿਸੇ ਥਾਂ ਦੇ ਉੱਤੇ ਜਾਂਦਾ, ਕਿਸੇ ਦਫ਼ਤਰ ਦੇ ਵਿੱਚ, ਤੁਸੀਂ ਵੀ ਉੱਦਾਂ ਆਓ। ਹੁਣ ਤੇ ਕੋਈ ਰੌਲਾ ਹੀ ਨਹੀਂ, ਹੁਣ ਕਿਹੜਾ ਕੋਈ ਵਾਇਰਸ ਫੈਲਿਆ। ਇਹ ਤਾਂ ਉਸ ਵੇਲੇ ਇੱਕ ਸੋਸ਼ਲ ਡਿਸਟੈਂਸਿੰਗ ਕਰਕੇ ਇਹਨੂੰ ਰੋਕਿਆ ਗਿਆ ਸੀ ਵੀ ਤੁਸੀਂ ਵਾਪਸ ਕੰਮ ਤੇ ਆਓ ਜਿੱਦਾਂ ਪਹਿਲਾਂ ਆਉਂਦੇ ਸੀ, ਨਾਰਮਲ ਆ ਸਾਰਾ ਕੁਛ, ਤੇ ਇਹ ਤੁਹਾਡੀ ਡਿਊਟੀ ਆ ਤੇ ਤੁਸੀਂ ਆਓ। ਪ੍ਰੋਟੈਸਟ ਕਰਨ ਦਾ ਕੀ ਮਤਲਬ? ਇਹ ਤੇ ਬੜੀ ਹਾਸੋਹੀਣੀ ਗੱਲ ਆ ਕਿ ਤੁਹਾਨੂੰ ਕੰਮ ਦੇ ਉੱਤੇ ਸੱਦਿਆ ਜਾ ਰਿਹਾ ਤੇ ਤੁਸੀਂ ਕਹਿੰਦੇ ਅਸੀਂ ਆਉਣਾ ਨਹੀਂ। ਜਿਹੜੇ ਇਹ ਬੰਦੇ ਘਰੋਂ ਕੰਮ ਕਰਦੇ ਸੀ, ਲੋਕ ਘਰੋਂ ਕੰਮ ਕਰਦੇ ਸੀ, ਉਹ ਇਹ ਕਹਿੰਦੇ ਆ ਵੀ ਜਦੋਂ ਤੁਹਾਡੀ ਜਾਂ ਤਾਂ ਕਹੋ ਵੀ ਤੁਹਾਡੇ ਕੰਮ ਤੇ ਅਸਰ ਪਿਆ, ਪ੍ਰੋਡਕਟਿਵਿਟੀ ਘਟੀ ਨਹੀਂ ਆ, ਹਾਈਬ੍ਰਿਡ ਕੰਮ ਦੇ ਨਾਲ ਦੋਵੇਂ ਮਸਲੇ ਹੋ ਰਹੇ ਆ, ਸਾਡਾ ਜ਼ਿੰਦਗੀ ਥੋੜ੍ਹੀ ਜਿਹੀ ਸੌਖੀ ਹੋ ਰਹੀ ਆ, ਅਸੀਂ ਘਰ 'ਚ ਨਿਆਣੇ ਵੀ ਦੇਖ ਲੈਂਦੇ, ਕੰਮ ਵੀ ਕਰ ਲੈਂਦੇ, ਆਉਣ ਜਾਣ ਦਾ ਕਿਸੇ ਨੂੰ ਘੰਟਾ, 2 ਘੰਟੇ, ਅੱਧਾ ਘੰਟਾ ਲੱਗਦਾ ਸੀ, ਉਹ ਵੀ ਬਚ ਗਿਆ। ਬਾਹਰੋਂ ਅਸੀਂ ਖਾਂਦੇ ਸੀ, ਕਾਰ ਲੈਂਦੇ ਸੀ, ਕੁਛ ਕਰਦੇ ਸੀ, ਉਹ ਸਾਰਾ ਕੁਛ ਹੀ ਬਚ ਗਿਆ। ਤੁਹਾਡਾ ਕੰਮ ਓਨਾ ਹੀ ਹੋ ਰਿਹਾ। ਬੇਸ਼ੱਕ ਤੁਸੀਂ ਤਾਂ ਕੰਮ ਦੇਖਣਾ ਨਾ, ਕੰਪਿਊਟਰ ਨੇ ਤਾਂ ਸ਼ਾਮ ਨੂੰ ਕੰਮ ਦੱਸ ਦੇਣਾ ਵੀ ਇੰਨਾ ਹੋਇਆ ਕਿ ਨਹੀਂ ਹੋਇਆ। ਉਹ ਬੰਦਾ ਕੰਮ ਜੇ ਦਫ਼ਤਰ ਦੇ ਵਿੱਚ ਕਰਦਾ ਉਹ ਵੀ ਉਹੀ ਆ, ਤੇ ਜੇ ਉਹ ਘਰ ਦੇ ਵਿੱਚ ਬੈਠ ਕੇ ਕਰਦਾ ਉਹ ਵੀ ਉਹੀ ਆ, ਵੀ ਜਾਣ ਬੁੱਝ ਕੇ ਬੇਲੋੜਾ ਸਾਨੂੰ ਇੱਥੇ ਕੰਮ ਦੇ ਉੱਤੇ ਸੱਦਿਆ ਜਾ ਰਿਹਾ, ਸਾਡੀ ਵਰਕ ਲਾਈਫ ਬੈਲੈਂਸ ਜਿਹੜੀ ਆ ਉਹ ਗੜਬੜ ਹੋ ਰਹੀ ਆ। ਕਿ ਜੇ ਅਸੀਂ ਪਾਰਟ ਟਾਈਮ ਘਰਾਂ ਦੇ ਵਿੱਚ ਕੰਮ ਵੀ ਕਰਦੇ ਆ, ਬੱਚੇ ਵੀ ਮੈਨੇਜ ਹੁੰਦੇ ਆ, ਮਤਲਬ ਟ੍ਰੈਫਿਕ ਕਿੰਨਾ ਆ ਉਹਦੇ ਤੋਂ ਵੀ ਬਚਦੇ ਆ, ਇਹਦੇ ਨਾਲ ਵੀ ਅਸੀਂ ਵੀ ਖੁਸ਼ ਹਾਂ ਤੇ ਤੁਹਾਡਾ ਜਿਹੜਾ ਕੰਮ ਆ ਉਹ ਵੀ ਪ੍ਰੋਡਕਟਿਵ, ਦੋਵੇਂ ਚੀਜ਼ਾਂ ਹੋ ਰਹੀਆਂ, ਵੀ ਬਿਨਾਂ ਵਜ੍ਹਾ ਤੋਂ ਸਾਨੂੰ ਹੀ ਤੰਗ ਕਰਨਾ ਤੁਸੀਂ ਉੱਥੇ ਸੱਦ ਕੇ। ਜਦੋਂ ਕੰਮ ਓਨਾ ਹੋ ਰਿਹਾ, ਪ੍ਰੋਡਕਸ਼ਨ ਓਨੀ ਹੋ ਰਹੀ ਆ ਤੇ ਅਸੀਂ ਉਹਦੇ ਨਾਲ ਖੁਸ਼ ਹਾਂ, ਸੱਦਣ ਦੇ ਨਾਲ ਸਾਡਾ ਨੁਕਸਾਨ ਹੋਊਗਾ, ਤੁਹਾਡਾ ਕੰਮ ਓਨਾ ਹੀ ਹੋਣਾ। ਹੁਣ ਇਹਦੇ ਉੱਤੇ ਜਿਹੜਾ ਪ੍ਰੋਡਕਟਿਵਿਟੀ ਦੇ ਉੱਤੇ ਉੱਥੇ ਬਹਿਸ ਹੋਈ ਹੈ, ਵਰਕਰ ਇਹ ਆਰਗੂ ਕਰ ਰਿਹਾ ਕਿ ਪ੍ਰੋਡਕਟਿਵਿਟੀ ਡਰੋਪ ਹੀ ਨਹੀਂ ਹੋਈ ਜਦੋਂ ਅਸੀਂ ਕੰਮ ਘਰੋਂ ਕਰਦੇ ਹਾਂ, ਸਟਿਲ ਅਸੀਂ ਇੱਕ ਦੂਜੇ ਨਾਲ ਕਮਿਊਨੀਕੇਟ ਕੀਤਾ, ਕੋਲੈਬੋਰੇਟ ਕੀਤਾ, ਆਪਣੀ ਜਿਹੜੀਆਂ ਟਾਸਕ ਦਿੱਤੀਆਂ ਉਹ ਜਿਹੜੀਆਂ ਪੂਰੀਆਂ ਕੀਤੀਆਂ। ਕਈ ਮੁਲਾਜ਼ਮ ਕਹਿੰਦੇ ਵੀ ਸਾਨੂੰ ਸੱਦੀ ਤੇ ਜਾਂਦੇ ਆ, ਆਫਿਸ ਦੇ ਵਿੱਚ ਤੇ ਜਗ੍ਹਾ ਹੀ ਹੈ ਨਹੀਂ। ਹਰ ਇੱਕ ਬੰਦਾ ਉੱਥੇ ਜਦੋਂ ਹੁਣ ਫੁੱਲ ਟਾਈਮ ਤੁਸੀਂ ਵਾਪਸ ਲੈ ਆਂਦਾ, ਉੱਥੇ ਜਿਹੜੇ ਡੈਸਕ ਨੇ, ਮੀਟਿੰਗ ਰੂਮ ਨੇ ਜਾਂ ਪਾਰਕਿੰਗ, ਉਹ ਬਹੁਤ ਲਿਮਟਿਡ ਆ। ਉਹ ਕਹਿੰਦੇ ਇਸ ਵੇਲੇ ਅਨਕੰਫਰਟੇਬਲ ਆ ਕਿ ਉੱਥੇ ਜਾਂ ਡਿਸਆਰਗੇਨਾਈਜ਼ ਆ, ਜਿਹਦਾ ਜਿੱਥੇ ਜੀ ਕਰਦਾ ਉਹ ਬੈਠ ਰਿਹਾ। ਸਰਕਾਰ ਦੀ ਪੋਜੀਸ਼ਨ, ਜਿਹੜੇ ਅੰਟੈਰੀਓ ਪ੍ਰੀਮੀਅਰ ਡੱਗ ਫੋਰਡ ਨੇ ਆਪਣੇ, ਉਹ ਇਹ ਕਹਿੰਦੇ ਆ ਕਿ 5 ਦਿਨ ਆਫਿਸ ਆਉਣਾ ਨਾਰਮਲ ਆ, ਕਿ ਇਹ ਜਿਹੜੀ ਸਪੇਸ ਦਾ ਇਸ਼ੂ ਆ ਇਹ ਇੱਕ ਵਕਤੀ ਸਮੱਸਿਆ ਆ, ਟੈਂਪਰੇਰੀ ਪ੍ਰੋਬਲਮ ਆ। ਉਹਨਾਂ ਨੂੰ ਇਹ ਲੱਗਦਾ ਹੈ ਕਿ ਫਿਜ਼ੀਕਲੀ ਪ੍ਰੈਜ਼ੈਂਟ ਹੋਣ ਦੇ ਨਾਲ ਵਰਕ ਕਲਚਰ ਇੰਪਰੂਵ ਹੁੰਦਾ ਆ, ਕੰਮ ਦਾ ਸੱਭਿਆਚਾਰ ਜਿਹੜਾ ਉਹ ਬਿਹਤਰ ਹੁੰਦਾ। ਜਿਹੜੀ ਯੂਨੀਅਨ ਆ CUPE, ਉਹ ਇਹ ਕਹਿੰਦੀ ਹੈ ਕਿ ਡਿਸੀਜਨ ਵਰਕਰਸ ਦੀ ਸਲਾਹ ਤੋਂ ਬਿਨਾਂ ਬਣਾਇਆ ਗਿਆ ਵੀ ਇੰਨੀ ਤਰੀਕ ਤੋਂ ਤੁਸੀਂ ਕੰਮ ਤੇ ਆਉਣਾ 5 ਦਿਨ ਆਫਿਸ ਦੇ ਵਿੱਚ। ਉਹਨਾਂ ਨੂੰ ਇਹ ਲੱਗਦਾ ਕਿ ਜਿਹੜੇ ਟੈਲੈਂਟਡ EMPLOYEES ਨੇ ਉਹ ਹੋ ਸਕਦਾ ਬਾਹਰ ਨਿਕਲ ਜਾਣ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਸਾਡੇ ਤੇ ਪ੍ਰੈਸ਼ਰ ਆ, ਸਾਨੂੰ ਇਗਨੋਰ ਕੀਤਾ ਜਾ ਰਿਹਾ। ਇੰਪੈਕਟ ਵੀ ਪੈਂਦਾ ਕਮਿਊਟਿੰਗ ਦੇ ਉੱਤੇ, ਰੋਜ਼ ਆਉਣ ਜਾਣ ਦੇ ਉੱਤੇ, ਵਾਤਾਵਰਨ ਦੇ ਉੱਤੇ। ਜਦੋਂ ਰੋਜ਼ ਘੰਟਾ ਘੰਟਾ ਜਾਣ ਨੂੰ ਲੱਗਦਾ, ਮਤਲਬ ਇਹ ਆ ਕਿ ਟ੍ਰੈਫਿਕ ਵੀ ਵੱਧਦਾ ਆ, ਫਿਊਲ ਵੀ ਜ਼ਿਆਦਾ ਆ ਤੇ ਪੋਲਿਊਸ਼ਨ ਵੀ ਜ਼ਿਆਦਾ ਹੁੰਦਾ ਆ। ਆਲੋਚਕ ਇਹ ਕਹਿੰਦੇ ਕਿ ਵਾਤਾਵਰਨ ਦਾ ਵੀ ਨੁਕਸਾਨ ਆ, ਬੰਦੇ ਦਾ ਆਪਣਾ ਵੀ ਨੁਕਸਾਨ ਆ। ਐਕਸਪਰਟ ਜਿਹੜੇ ਯੂਨੀਵਰਸਿਟੀਜ਼ ਦੇ ਵਿੱਚ ਇਸ ਵੇਲੇ ਕੰਮ ਕਰਦੇ ਆ ਜਾਂ ਇਸ ਕੰਮ ਦੇ ਮਾਹਰ ਨੇ, ਉਹ ਆਫਿਸ ਵਰਕ ਨੂੰ ਸਪੋਰਟ ਕਰਦੀਆਂ ਕੋਲੈਬੋਰੇਸ਼ਨ ਦੇ ਲਈ, ਜਾਂ ਦੂਜੀਆਂ ਰਿਸਰਚਸ ਦੱਸਦੀਆਂ ਕਿ ਪ੍ਰੋਡਕਟਿਵ ਘਰ ਤੋਂ ਹੀ ਹੋ ਸਕਦਾ ਹੈ। ਸੋ ਇਹ ਰੌਲਾ ਰੱਪਾ ਹਜੇ ਚੱਲ ਰਿਹਾ ਹੈ। ਅੰਟੈਰੀਓ ਦੇ ਵਿੱਚ ਵਰਕਰ ਰੌਲਾ ਪਾ ਰਿਹਾ ਕਿ ਸਾਨੂੰ ਫਲੈਕਸੀਬਿਲਟੀ ਦਿਓ, ਸਰਕਾਰ ਕਹਿੰਦੀ ਹੈ ਕਿ ਤੁਸੀਂ ਹੁਣ ਜਦੋਂ ਸਾਰਾ ਕੁਝ ਖਤਮ ਹੋ ਗਿਆ ਤਾਂ ਵਾਪਸ ਕੰਮ ਦੇ ਉੱਤੇ ਆਓ। ਅਗਲੀ ਗੱਲਬਾਤ, ਜਿਹੜੇ ਫਸਟ ਟਾਈਮ ਹੋਮ ਬਾਇਰ ਨੇ ਉਹਨਾਂ ਦੇ ਲਈ ਫੈਡਰਲ ਸਰਕਾਰ ਕੋਸ਼ਿਸ਼ ਕਰ ਰਹੀ ਹੈ ਵੀ ਕੁਛ ਨਾ ਕੁਛ ਕੀਤਾ ਜਾਵੇ। ਘਰਾਂ ਦੀ ਮਾਰਕੀਟ ਪਿਛਲੇ ਸਾਲਾਂ ਦੇ ਵਿੱਚ ਕਾਫੀ ਥੱਲੇ ਆਈ ਹੈ, ਇਸ ਸਾਲ ਹੋਰ ਥੱਲੇ ਆਉਣੀ ਹੈ। 26 ਦੇ ਵਿੱਚ 20 ਵਾਲੇ ਰੇਟ ਹੋ ਜਾਣੇ ਆ, ਮਤਲਬ 20 ਦੇ ਵਿੱਚ ਜਿਹੜਾ ਜਿੰਨੇ ਕੁ ਰੇਟ ਸੀਗੇ ਘਰਾਂ ਦੇ, ਇਸ ਵੇਲੇ ਉੱਥੇ ਤੱਕ ਗੱਲਬਾਤ ਜਾਣ ਦੀ ਆਸ ਆ। ਹੌਲੀ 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 ਕੀਮਤਾਂ ਘਟਦੀਆਂ ਜਾ ਰਹੀਆਂ ਕਈ ਥਾਵਾਂ ਦੇ ਉੱਤੇ, ਵੱਖ-ਵੱਖ ਖਿੱਤਿਆਂ ਦੇ ਵਿੱਚ, ਔਰ ਹਰ ਇੱਕ ਤਰ੍ਹਾਂ ਦੇ ਘਰਾਂ ਦੀਆਂ, ਚਾਹੇ ਉਹ ਕੌਂਡੋ ਨੇ, ਚਾਹੇ ਟਾਊਨ ਹਾਊਸ ਆ, ਚਾਹੇ ਡਿਟੈਚ ਹੋਮ ਆ, ਚਾਹੇ ਜਿਹੜੇ ਡੁਪਲੈਕਸ ਨੇ, ਕੁਛ ਵੀ ਆ, ਹਰ ਥਾਂ ਦੇ ਉੱਤੇ ਇਹਦੀਆਂ ਕੀਮਤਾਂ ਥੱਲੇ ਨੂੰ ਜਾ ਰਹੀਆਂ, ਸੇਲ ਘਟ ਰਹੀ ਆ। ਵੈਨਕੂਵਰ ਦੇ ਵਿੱਚ ਆਪਾਂ ਕੱਲ੍ਹ ਜਾਂ ਪਰਸੋਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ, 20 ਸਾਲਾਂ ਦੇ ਵਿੱਚ ਇੰਨੀ ਘੱਟ ਸੇਲ ਨਹੀਂ ਹੋਈ ਜਿੰਨੀ ਆ ਪਿਛਲੇ ਸਾਲ ਦੇ ਵਿੱਚ ਹੋਈ ਆ। ਇੱਥੇ ਤੱਕ ਹਾਲਤ ਆ ਗਈ ਆ। ਜਿਹੜਾ ਨਵਾਂ ਬੰਦਾ ਆ ਉਹਨੂੰ ਉਤਸ਼ਾਹਿਤ ਕੀਤਾ ਜਾ ਰਿਹਾ, ਸਰਕਾਰ ਚਾਹੁੰਦੀ ਆ ਵੀ ਉਹ ਘਰ ਲਵੇ।
ਪ੍ਰਾਈਮ ਮਿਨਿਸਟਰ ਮਾਰਕ ਕਾਰਨੀ, ਉਹ ਇਹ ਚਾਹੁੰਦੇ ਆ ਕਿ ਫਸਟ ਟਾਈਮ ਹੋਮ ਬਾਇਰ ਦੇ ਲਈ ਜਿਹੜਾ ਘਰ ਖਰੀਦਣਾ ਆ ਉਹ ਸੌਖਾ ਹੋਵੇ, 26 ਦੇ ਵਿੱਚ ਉਹ ਘਰ ਲੈ ਲਵੇ। ਗੋਲ ਇਹ ਆ ਕਿ ਜਿਹੜੀ ਪਹਿਲਾਂ ਜਿਹੜਾ ਖਰਚਾ ਆਉਂਦਾ ਘਰ ਲੈਣ ਦੇ ਉੱਤੇ ਉਹ ਵੀ ਘਟਾਈਏ ਤੇ ਜਿਹੜੀ ਮਹੀਨੇ ਦੀ ਮੌਰਗੇਜ ਆ ਉਹਨੂੰ ਵੀ ਕਿਸੇ ਨਾ ਕਿਸੇ ਤਰ੍ਹਾਂ ਘਟਾਈਏ। ਜਿਹੜਾ GST ਆ ਨਵੇਂ ਘਰਾਂ ਦੇ ਉੱਤੇ, ਜਿਹੜੇ ਫਸਟ ਟਾਈਮ ਬਾਇਰ ਨੇ ਉਹਨਾਂ ਨੂੰ ਉਹ ਕਹਿੰਦੇ ਹੁਣ GST ਦੇਣ ਦੀ ਲੋੜ ਨਹੀਂ ਜੇ ਘਰ ਦੀ ਕੀਮਤ 1 ਮਿਲੀਅਨ ਤੱਕ ਹੈਗੀ ਆ। ਇਹਦੇ ਨਾਲ ਘੱਟੋ ਘੱਟ ਇੱਕ ਬਾਇਰ ਦਾ $50,000 ਸਿੱਧਾ ਬਚਦਾ ਜਿਹੜਾ ਕਿ ਉਹਨੂੰ ਦੇਣਾ ਪੈਣਾ ਸੀ। ਸੋ ਨਵੇਂ ਘਰ ਜਿਹੜੇ ਆ ਉਹ ਜ਼ਿਆਦਾ ਅਫੋਰਡੇਬਲ ਹੋਣਗੇ, ਜਦੋਂ ਬੰਦੇ ਨੇ ਖਰੀਦਣਾ ਉਸ ਵੇਲੇ ਉਹਦਾ ਖਰਚਾ ਘੱਟ ਆ। ਦੂਜਾ ਇਹਨਾਂ ਨੇ ਇਹ ਕੀਤਾ ਕਿ RRSPs ਦੇ ਵਿੱਚੋਂ ਡਾਊਨ ਪੇਮੈਂਟ ਲਈ ਜਾ ਸਕਦੀ ਆ। ਸਰਕਾਰ ਇਹ ਜਿਹੜਾ ਪਲਾਨ ਆ ਉਹਨਾਂ ਦਾ ਵੀ ਜਿਹੜੀ ਹੋਮ ਬਾਇਰ ਦਾ ਪਲਾਨ HBP ਹੈਗੀ ਆ ਲਿਮਟ, ਉਹ ਜਿਹੜਾ $60,000, ਪਹਿਲਾਂ 35,000 ਆ, ਵੀ ਉਹ $60,000 ਉਹਦੇ ਵਿੱਚੋਂ ਘਟਾ ਸਕੇ RRSP ਦੇ ਵਿੱਚੋਂ, ਜਿਹੜਾ ਟੈਕਸ ਫ੍ਰੀ ਆ ਉਹਨੂੰ ਡਾਊਨ ਪੇਮੈਂਟ ਦੇ ਲਈ ਯੂਜ਼ ਕਰਨ ਦੇ ਲਈ। ਡਾਊਨ ਪੇਮੈਂਟ ਬੰਦੇ ਨੂੰ ਚਾਹੀਦੀ ਆ ਪਹਿਲੀ ਵਾਰ ਜਦੋਂ ਉਹਨੇ, ਹਰ ਵਾਰੀ, ਪਰ ਜਦੋਂ ਪਹਿਲੀ ਵਾਰ ਘਰ ਲੈਣਾ ਉਸ ਵੇਲੇ ਖਾਸ ਤੌਰ ਦੇ ਉੱਤੇ ਉਹ ਡਾਊਨ ਪੇਮੈਂਟ ਕਿੱਥੋਂ ਆਈ ਆ? ਘਰ ਤੇ ਤੁਸੀਂ ਰੱਖ ਨਹੀਂ ਸਕਦੇ, ਬੈਂਕ ਦੇ ਵਿੱਚ ਤੁਸੀਂ ਫਿਰ ਉਹ ਕਈ ਵਾਰੀ ਉਹਦੇ 'ਚ ਜਿਹੜਾ ਤੁਹਾਡਾ ਲੱਖ ਡਾਲਰ ਜਾਂ $50,000 ਜਿੰਨਾ ਵੀ ਪਿਆ ਆ ਉੱਥੇ ਰੱਖਦੇ ਆ ਜਿੱਥੇ ਉਹਦੀ ਰਿਟਰਨ ਵੱਧ ਆਵੇ। ਉਹਦੇ ਵਿੱਚੋਂ ਫਿਰ ਕਢਾਉਣੇ ਔਖੇ ਹੁੰਦੇ ਆ ਸੇਵਿੰਗ ਦੇ ਵਿੱਚ ਜਾਂ ਉਹਦੇ 'ਚ ਤਾਂ ਉਹਦਾ ਕੁਝ ਮਿਲਦਾ ਨਹੀਂ ਆ। ਸੋ ਉਹਦੇ ਵਿੱਚੋਂ ਜਿਹੜਾ ਤੁਸੀਂ $35,000 ਪਹਿਲਾਂ ਕਢਾ ਸਕਦੇ ਸੀਗੇ ਜਿਹੜੀਆਂ RRSPs ਹੈਗੀਆਂ ਉਹਦੇ ਵਿੱਚੋਂ, ਹੁਣ ਇਹ ਕਹਿੰਦੇ ਆ ਕਿ ਤੁਸੀਂ $60,000 ਘਟਾ ਸਕਦੇ ਆ। ਉਹ ਵੀ ਥੋੜ੍ਹਾ ਜਿਹਾ ਇਹਨਾਂ ਨੇ ਸੌਖਾ ਕਰ ਦਿੱਤਾ। ਇੱਕ ਇਹ ਕੀਤਾ ਕਿ ਮੌਰਗੇਜ ਲੰਬੀ ਕਰ ਦਿਓ, ਵੀ ਜਿਹੜਾ ਫਸਟ ਟਾਈਮ ਹੋਮ ਬਾਇਰ ਆ ਉਹ 30 ਸਾਲ ਦੀ ਮੌਰਗੇਜ ਕਰ ਦਿਓ 25 ਸਾਲ ਦੀ ਬਜਾਏ। ਇਹਦਾ ਮਤਲਬ ਇਹ ਹੋਊਗਾ ਕਿ ਉਹਦੀ ਮੰਥਲੀ ਪੇਮੈਂਟ ਘੱਟ ਜਾਊਗੀ। ਹਾਲਾਂਕਿ ਉਹਨੂੰ ਹੈ ਤੇ ਔਖਾ, ਔਖਾ ਦਾ ਮਤਲਬ ਵੀ ਲੰਬੇ ਸਮੇਂ 'ਚ ਦੇਣੇ ਤੇ ਉਹਨੂੰ ਜ਼ਿਆਦਾ ਪੈਣਗੇ, ਵੀ ਜੇ ਤੁਹਾਡਾ 5 ਲੱਖ ਦਾ ਘਰ ਆ, ਜੇ ਤੁਹਾਨੂੰ ਪਹਿਲਾਂ 25 ਸਾਲਾਂ ਦੇ ਵਿੱਚ ਉਹਦਾ 6 ਲੱਖ ਦੇਣਾ ਪੈਂਦਾ ਤੇ 30 ਸਾਲਾਂ ਦੇ ਵਿੱਚ ਉਹਦਾ ਤੁਸੀਂ 6.5 ਲੱਖ ਜਾਂ ਕੁਛ ਇੱਦਾਂ ਜਿੰਨਾ ਵੀ ਉਹਦਾ ਬਣਦਾ ਉਹ ਜ਼ਿਆਦਾ ਦਓਗੇ, ਪਰ ਤੁਹਾਡੀ ਮਹੀਨੇ ਦੀ ਪੇਮੈਂਟ ਘੱਟ ਜਾਊਗੀ। ਜੇ ਤੁਸੀਂ ਪਹਿਲਾਂ 3000 ਦੇ ਰਹੇ ਆ ਤੇ ਉਹ ਤੁਹਾਡੇ 2500 ਰਹਿ ਜਾਊਗੀ। ਸੋ ਇਹ ਪਹਿਲਾਂ 30 ਸਾਲਾਂ ਦੇ ਲਈ ਫਸਟ ਟਾਈਮ ਹੋਮ ਬਾਇਰ ਨੂੰ ਨਹੀਂ ਕਰਦੇ ਸੀ। ਹੁਣ ਐਕਸਪਰਟ ਇਹ ਕਹਿੰਦੇ ਆ ਕਿ ਹਾਊਸਿੰਗ ਐਕਸਪਰਟ ਜਿਹੜੇ ਨੇ, ਰਾਇਲ ਲੀ ਪੇਜ ਦੇ CEO ਜਾਂ ਦੂਜੇ, ਉਹ ਕਹਿ ਰਹੇ ਆ ਕਿ ਇਨਸੈਂਟਿਵ ਦੇ ਨਾਲ ਲੋਕਾਂ ਨੂੰ ਇਹ ਕਿਹਾ ਜਾ ਰਿਹਾ ਕਿ ਹਾਊਸਿੰਗ ਮਾਰਕੀਟ ਦੇ ਵਿੱਚ ਆਉਣ, ਖਾਸ ਤੌਰ ਦੇ ਉੱਤੇ ਜਦੋਂ ਜਿਹੜੇ ਕਿ ਕੀਮਤਾਂ ਨਹੀਂ ਵੱਧ ਰਹੀਆਂ, ਜਦੋਂ ਘਰਾਂ ਦੀ ਸੇਲ ਨਹੀਂ ਹੋ ਰਹੀ ਇਸ ਵੇਲੇ। ਜਿਹੜੇ ਜਿਹੜੇ ਯੰਗ ਨੇ, ਜਿਹੜੇ ਨੌਜਵਾਨ ਨੇ, ਉਹ ਇਸ ਵੇਲੇ ਸਟਰਗਲ ਕਰ ਰਹੇ ਆ। ਉਹਨਾਂ ਜਿਹੜੇ ਫਸਟ ਟਾਈਮ ਹੋਮ ਬਾਇਰ ਨੇ ਉਹ ਘਰਾਂ ਦੀਆਂ ਕੀਮਤਾਂ ਨਾਲ ਸਟਰਗਲ ਕਰ ਰਹੇ ਆ। ਉਹਨਾਂ ਕੋਲੋਂ ਲੋਕਾਂ ਦੀ ਇਨਕਮ ਉਹਦੇ ਨਾਲ ਮੈਚ ਨਹੀਂ ਕਰਦੇ। ਮਤਲਬ ਉਹਨਾਂ ਕੋਲ ਇੱਕ ਤਾਂ ਹੈ ਹੀ ਨਹੀਂ, ਸਾਡੇ ਕੋਲ ਓਨੇ ਪੈਸੇ ਹੀ ਨਹੀਂ ਹੈ ਘਰ ਖਰੀਦਣ ਦੇ ਲਈ। ਜਿਹੜੀ ਵੱਡੀ ਪ੍ਰੋਬਲਮ ਉਹ ਹਜੇ ਵੀ ਘਰਾਂ ਦੀਆਂ ਕੀਮਤਾਂ ਦੇ ਉੱਤੇ ਜਾ ਕੇ ਖੜ੍ਹੀ ਹੈ। ਵੱਡੇ ਬੈਨੀਫਿਟਸ ਦੇ ਨਾਲ ਘਰ ਹਜੇ ਵੀ ਮਤਲਬ ਆਹ ਕਹਿ ਲਓ ਕਿ ਪਿਛਲੇ ਸਾਲ ਦੇ ਵਿੱਚ ਐਵਰੇਜ ਹੋਮ ਪ੍ਰਾਈਸ ਕੈਨੇਡਾ ਦੇ ਵਿੱਚ 6,90,000 ਆ। Average price Greater Toronto Area ਦੇ ਵਿੱਚ 1 ਮਿਲੀਅਨ ਆ। ਸੋ ਇਹ ਖਰੀਦਣਾ ਕਿਸੇ ਦੇ ਲਈ ਸੌਖਾ ਨਹੀਂ ਆ। ਜਿਹੜਾ ਰਿਸਕ ਆ, ਉਹ ਈਵਨ ਇਹ ਤੋਂ ਜ਼ਿਆਦਾ ਹੈ। ਕੁਝ ਐਕਸਪਰਟ ਇਹ ਵੀ ਕਹਿੰਦੇ ਆ ਕਿ ਜੇ ਇਨਸੈਂਟਿਵ ਵਧਾ ਦਿੱਤੇ ਜਾਣ ਤੇ ਜਿਹੜੀ ਡਿਮਾਂਡ ਆ, ਸਪਲਾਈ ਵਧਾਉਣ ਤੋਂ ਬਿਨਾਂ ਜਿਹੜੀ ਹੋਮ ਪ੍ਰਾਈਸਸ ਨੇ ਉਹ ਹੋਰ ਉੱਤੇ ਜਾ ਸਕਦੇ ਆ, ਵੀ ਜਦੋਂ ਤੁਸੀਂ ਉਹ ਵਧਾ ਦਿੱਤੇ ਤੇ ਉਹਦੇ ਨਾਲ ਜ਼ਿਆਦਾ ਲੋਕ ਮਾਰਕੀਟ ਦੇ ਵਿੱਚ ਆ ਗਏ ਤੇ ਘਰਾਂ ਦੀਆਂ ਕੀਮਤਾਂ ਹੋਰ ਉੱਤੇ ਚਲੇ ਜਾਣਗੀਆਂ। ਸਪਲਾਈ ਤੁਹਾਡੀ ਉਨੀ ਹੈ। ਸਰਕਾਰ ਕਹਿੰਦੀ ਹੈ ਕਿ ਅਸੀਂ ਹੋਰ ਘਰ ਬਣਾਵਾਂਗੇ। ਜਿਹੜਾ ਬਿਲਡ ਕੈਨੇਡਾ ਹੋਮਜ਼ ਆ, ਇੱਕ ਨਵੀਂ ਏਜੰਸੀ ਆ ਜਿਹੜੀ ਹਾਊਸਿੰਗ ਕੰਸਟਰਕਸ਼ਨ ਨੂੰ ਸਪੀਡ ਅਪ ਕਰੂਗੀ ਤੇ ਪਲਾਨ ਇਹ ਕਰ ਰਹੀ ਹੈ ਕਿ 25 ਬਿਲੀਅਨ ਅਗਲੇ 5 ਸਾਲਾਂ ਦੇ ਵਿੱਚ ਹੋਰ ਘਰ ਬਣਾਉਣ ਦੇ ਉੱਤੇ ਲਾਉਣਾ ਹੈ, ਜਿਹਦੇ ਵਿੱਚ ਅਫੋਰਡੇਬਲ ਤੇ ਜਿਹੜੇ pre fabricated housing ਆ, ਉਹ ਵੀ ਕੀਤੀ ਜਾਊਗੀ। ਸੋ ਇਹਦੇ ਬਾਵਜੂਦ ਵੀ ਹਜੇ ਪੂਰੇ ਘਰ ਨਹੀਂ ਹੈ। Canada Mortgage and Housing Corporation ਦੇ ਅਨੁਸਾਰ ਕੈਨੇਡਾ ਨੂੰ ਇਸ ਵੇਲੇ ਜਿਹੜੇ 4,30,000 ਤੋਂ ਲੈ ਕੇ 4,80,000 ਇੱਕ ਸਾਲ ਦੇ ਵਿੱਚ ਨਵੇਂ ਘਰ ਚਾਹੀਦੇ ਆ ਤਾਂ ਕਿ ਅਫੋਰਡੇਬਿਲਟੀ ਨੂੰ ਰੀਸਟੋਰ ਕੀਤਾ ਜਾ ਸਕੇ। ਐਕਸਪਰਟ ਇਹ ਕਹਿੰਦੇ ਆ ਕਿ ਸਰਕਾਰ ਕੋਲ ਕੋਈ ਕਲੀਅਰ ਪਲਾਨ ਨਹੀਂ ਹੈ ਕਿ ਕਿਸ ਕਿਸਮ ਦੇ ਘਰ ਚਾਹੀਦੇ ਆ ਤੇ ਕਿੰਨੀ ਕੁ ਤੇਜ਼ੀ ਦੇ ਨਾਲ ਚਾਹੀਦੇ ਆ। ਸੋ ਜਿਹੜੇ ਸੌਖੇ ਸ਼ਬਦਾਂ ਦੇ ਵਿੱਚ ਇਸ ਗੱਲ ਨੂੰ ਸਮਝਣਾ ਹੋਵੇ, ਸਰਕਾਰ ਟੈਕਸਸ ਦੇ ਰਾਹੀਂ, ਪੇਮੈਂਟ ਦੇ ਰਾਹੀਂ ਫਸਟ ਟਾਈਮ ਹੋਮ ਬਾਇਰ ਦੀ ਹੈਲਪ ਕਰਨਾ ਚਾਹੁੰਦੀ ਆ। ਬਾਇਰ ਨੂੰ ਇੱਕ ਥੋੜ੍ਹੇ ਜਿਹੇ ਸਮੇਂ ਦੇ ਲਈ ਉਹਦੇ ਵਿੱਚੋਂ ਰਿਲੀਫ ਮਿਲੂਗੀ। ਘਰਾਂ ਦੇ ਕੀਮਤਾਂ ਤੇ ਸਪਲਾਈ ਘੱਟ ਹਜੇ ਵੀ ਬਹੁਤ ਵੱਡਾ ਇਸ਼ੂ ਆ। ਜ਼ਿਆਦਾ ਘਰ ਬਣਾਉਣ ਤੋਂ ਬਿਨਾਂ ਅਜੇ ਵੀ ਜਿਹੜਾ ਇਹ ਮਸਲਾ ਥੋੜ੍ਹਾ ਜਿਹਾ ਵਿੱਚ ਵਿਚਾਲੇ ਔਖਾ ਹੋ ਸਕਦਾ ਹੈ। ਅਗਲੀ ਗੱਲਬਾਤ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਟ੍ਰੇਡਸ ਦੀ ਡਿਮਾਂਡ ਬਾਰੇ। ਆਪਣੇ ਕੈਨੇਡਾ ਦੇ ਵਿੱਚ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਉਹ ਖਾਸ ਤੌਰ ਦੇ ਉੱਤੇ ਪ੍ਰਮੋਟ ਕਰ ਰਹੇ ਆ ਨੇਸ਼ਨ ਬਿਲਡਿੰਗ ਨੂੰ, ਜਾਂ ਉਹ ਪ੍ਰੋਜੈਕਟ ਚਾਹੇ ਹਾਊਸਿੰਗ ਦੇ ਆ ਜਾਂ ਐਨਰਜੀ ਇਨਫਰਾਸਟ੍ਰਕਚਰ ਦੇ ਆ। ਉਸੇ ਵੇਲੇ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਉਹ ਬਹੁਤ ਕੁਝ ਚੇਂਜ ਕਰ ਰਹੀ ਆ। ਕਈ ਟੈਕ ਜੌਬਸ ਲੈ ਗਏ, ਚਿੰਤਾ ਪੈਦਾ ਹੋ ਰਹੀ ਹੈ ਜਿਹੜੀ ਫਿਊਚਰ ਅਨਐਮਪਲੋਇਮੈਂਟ ਦੀ, ਜਾਂ ਲੋਕਾਂ ਨੂੰ, ਇਹਦੇ ਨੌਜਵਾਨਾਂ ਨੂੰ ਨਹੀਂ ਪਤਾ ਲੱਗਦਾ ਕਿ ਕਿਹੜੇ ਪਾਸੇ ਜਾਇਆ ਜਾਵੇ। ਜਿਹੜੇ ਟ੍ਰੇਡ ਨੇ, ਉਹਨਾਂ ਦੇ ਉੱਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਕੋਈ ਅਸਰ ਨਹੀਂ। ਹੁਣ ਜਿਹੜਾ ਬੰਦਾ ਕੰਮ ਕਰਦਾ ਆ, ਉਹਦੇ ਉੱਤੇ ਮੰਨ ਲਓ ਉਹਨੂੰ ਉਹਨਾਂ ਟ੍ਰੇਡਸ ਨੂੰ ਇਹਦੇ ਨਾਲ ਰਿਪਲੇਸ ਨਹੀਂ ਕੀਤਾ ਜਾ। ਜਿਹੜਾ ਹੱਥਾਂ ਨਾਲ ਕੰਮ ਆ, ਟੂਲ ਆ, ਕੋਈ ਜੱਜਮੈਂਟ ਚਾਹੀਦਾ ਆ, ਰੀਅਲ ਟਾਈਮ ਪ੍ਰੋਬਲਮ ਸੋਲਵਿੰਗ ਚਾਹੀਦੀ ਆ, ਉੱਥੇ AI ਨਹੀਂ ਕੰਮ ਕਰਦੀ। ਉਹ ਜਿਵੇਂ ਇਲੈਕਟ੍ਰੀਸ਼ਨ ਨੇ, ਟ੍ਰੇਡ ਦੇ ਵਿੱਚ ਬਹੁਤ ਸਕੋਪ ਆ। 26 ਦੇ ਵਿੱਚ ਇੱਥੇ BC ਦੇ ਵਿੱਚ ਬਹੁਤ ਨੌਕਰੀਆਂ ਪਲੰਬਰਸ ਦੀਆਂ, ਕਾਰਪੈਂਟਰਸ ਦੀਆਂ, ਜਿਹੜੇ ਵੈਲਡਰਸ ਨੇ ਜਾਂ ਹੈਵੀ ਇਕਵਿਪਮੈਂਟ ਆਪਰੇਟਰ ਨੇ। ਉੱਥੇ ਜਿੰਨੀ ਮਰਜ਼ੀ ਟੈਕਨੋਲੋਜੀ ਐਡਵਾਂਸ ਹੋ ਜਾਵੇ, ਜਿਹੜੇ ਬਿਲਡਿੰਗਸ ਨੇ, ਸੜਕਾਂ ਨੇ, ਪਾਈਪਲਾਈਨਸ ਨੇ, ਘਰ ਨੇ, ਉਹਨਾਂ ਨੂੰ ਹਜੇ ਵੀ ਲੋਕ ਚਾਹੀਦੇ ਆ ਜਿਹੜੇ ਇਹਨਾਂ ਨੂੰ ਬਣਾ ਸਕਣ, ਇਹਨਾਂ ਨੂੰ ਫਿਕਸ ਕਰ ਸਕਣ। ਕੈਨੇਡਾ ਦੇ ਵਿੱਚ ਟ੍ਰੇਡ ਵਾਲੇ ਲੋਕਾਂ ਦੀ ਹਮੇਸ਼ਾ ਹੀ ਘਾਟ ਆ। ਜਿਹੜੀ ਕੰਸਟਰਕਸ਼ਨ ਇੱਥੇ, ਜਿਹੜੀ ਇਹ ਕੰਸਟਰਕਸ਼ਨ ਵਾਲੇ ਦੱਸਦੇ ਆ ਕਿ ਲਗਭਗ ਹਰ ਟ੍ਰੇਡ ਦੇ ਵਿੱਚ ਸ਼ਾਰਟੇਜ ਆ। ਇਹ ਇਸ ਕਰਕੇ ਨਹੀਂ ਕਿ ਮਤਲਬ ਟ੍ਰੇਨਡ ਲੋਕ ਹੈ ਨਹੀਂ, ਭਵਿੱਖ ਦੇ ਵਿੱਚ ਜਿੰਨੀ ਡਿਮਾਂਡ ਆ। ਸਰਕਾਰ ਨੇ ਅਨਾਉਂਸ ਕੀਤਾ ਕਿ ਵੱਡੇ ਪ੍ਰੋਜੈਕਟ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਲਿਕੁਇਫਾਈਡ ਨੈਚੁਰਲ ਗੈਸ BC ਦੇ ਵਿੱਚ ਕਰਨੀ ਹੈ, ਜਿਹੜੇ ਪ੍ਰੋਜੈਕਟ ਨੂੰ ਹਜ਼ਾਰਾਂ ਸਕਿਲਡ ਟ੍ਰੇਡ ਵਰਕਰ ਚਾਹੀਦੇ ਆ ਔਰ ਬਹੁਤ ਲੌਂਗ ਟਰਮ ਜੌਬ ਓਪਰਚੁਨਿਟੀਜ਼ ਨੇ ਇਹਦੇ ਵਿੱਚ। BC 241 million dollar 3 ਸਾਲਾਂ ਦੇ ਵਿੱਚ ਆਪਣੀ ਟ੍ਰੇਡ ਟ੍ਰੇਨਿੰਗ ਨੂੰ ਐਕਸਪੈਂਡ ਕਰਨ ਦੇ ਲਈ ਵਰਤ ਰਿਹਾ। ਫੈਡਰਲ ਸਰਕਾਰ 75 million dollar union based training, ਜਿਹੜੀ ਆਹ ਰੈੱਡ ਸੀਲ ਟ੍ਰੇਡ ਹੈਗੇ, ਜਿਹਦਾ ਪਲੰਬਿੰਗ ਆ, ਕਾਰਪੈਂਟਰੀ ਆ ਜਾਂ ਇਲੈਕਟ੍ਰਿਕ ਵਰਕ ਆ, ਉਹਦੇ ਉੱਤੇ ਲਾ ਰਹੀ ਆ। ਸੋ ਕਾਫੀ ਜ਼ਿਆਦਾ ਜਿਹੜੀਆਂ ਅਪ੍ਰੈਂਟਿਸਿਸ ਨੇ, ਪਰ ਹਜੇ ਵੀ ਉਨੀਆਂ ਨਹੀਂ ਆ। ਜਿਹੜੀ ਸਟੈਟਿਸਟਿਕਸ ਕੈਨੇਡਾ ਦੀ ਅਪ੍ਰੈਂਟਿਸਸ਼ਿਪ ਰਜਿਸਟ੍ਰੇਸ਼ਨ ਆ, ਉਹ ਰੈਕੋਰਡ ਹਾਈ ਗਈ ਆ 2024 ਦੇ ਵਿੱਚ। ਇਹ ਦੱਸਦੀ ਆ ਕਿ ਲੋਕਾਂ ਦਾ ਇਹਨਾਂ ਟ੍ਰੇਡਸ ਦੇ ਵਿੱਚ ਕਿੰਨਾ ਜ਼ਿਆਦਾ ਜਿਹੜਾ ਉਹ ਆ ਰਿਹਾ ਆ, ਪਰ ਫੁੱਲੀ ਸਰਟੀਫਾਈਡ ਟ੍ਰੇਡ ਵਾਲੇ ਬੰਦੇ ਅਜੇ ਵੀ ਘੱਟ ਨੇ ਤੇ ਇਹ ਉਹ ਚੀਜ਼ਾਂ ਨੇ ਜਿੱਥੇ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਵੀ ਕੰਮ ਜਿਹੜਾ ਆ ਘੱਟ ਆ। ਇਹਦੇ ਵਿੱਚ ਜੌਬ ਸਿਕਿਉਰਿਟੀ ਜ਼ਿਆਦਾ ਆ, ਪੇਡ ਟ੍ਰੇਨਿੰਗ ਆ, ਡਿਮਾਂਡ ਹਾਈ ਆ ਤੇ ਕਰੀਅਰ ਗਰੋਥ ਜਿਹੜੀ ਆ ਉਹ ਬਿਲਕੁਲ ਸਪਸ਼ਟ ਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।